ਮੇਰਾ ਪੁੱਤਰਾ ਤੂੰ ਜੀਣ ਦਾ ਸਹਾਰਾ ਵੇ, ਮੈਨੂੰ ਲੱਭਣਾ ਨੀ ਮੁੜ ਕੇ ਦੁਬਾਰਾ ਵੇ। ਤੇਰੇ ਬਿਨਾਂ ਸੁੰਨਾ ਜੱਗ ਮੈਨੂੰ ਸਾਰਾ ਵੇ, ਇਸੇ ਕਰਕੇ ਮੈਂ ਝੂਠਾ ਇੱਕ ਸੱਚ ਘੜਿਆ। ਕਹਿ ਦੇ ਹਿੰਦੂਆਂ ਮੈਂ ਤੇਰਾ ਕੀ ਐ ਜਾਂਦਾ ਅੜਿਆ।
ਕੀ ਤੂੰ ਮਾਤਾ ਜੀ ਏ ਮੁਖੋਂ ਫੁਰਮਾਇਆ ਗੈ, ਭੈੜਾ ਫੁਰਨਾ ਜੋ ਮਨ ਤੇਰੇ ਆਇਆ ਗੈ। ਜਿਹੜੀ ਸੋਚ ਨਾਲ ਮੈਨੂੰ ਤੂੰ ਛੁਡਾਇਆ ਗੈ, ਛਾਤ ਛੱਡ ਦਿਉ ਸਿੰਘਾਂ ਦਾ ਏ ਦਿਲੋਂ ਕੱਢ ਦੇ, ਮੌਤ ਵੇਖ ਕੇ ਨੀ ਸਿੰਘ ਧਰਮ ਨੂੰ ਛੱਡ ਦੇ।
ਵੱਡਾ ਧਰਮ ਨਹੀਂ ਹੁੰਦਾ ਪਰਿਵਾਰ ਤੋਂ, ਕਰ ਤਰਲੇ ਛੁਡਾਇਆ ਸਰਕਾਰ ਤੋਂ। ਮੁੱਖ ਮੋੜਨਾ ਤੂੰ ਜ਼ਿੰਦਗੀ ਬਹਾਰ ਤੋਂ, ਆਉਂਦਾ ਤੇਰੇ ਉੱਤੇ ਮੌਤ ਵਾਲਾ ਕਾਲ ਚੜਿਆ। ਕਹਿ ਦੇ ਹਿੰਦੂਆਂ ਮੈਂ ਤੇਰਾ ਕੀ ਐ ਜਾਂਦਾ ਅੜਿਆ।
ਮਰ ਸਭ ਨੇ ਗਏ ਇੱਕ ਦਿਨ ਜਾਣਾ ਜੋ, ਗਹਿਣਾ ਮਰਦਾਂ ਦਾ ਧਰਮ ਬਚਾਣਾ ਜੋ। ਹੁੰਦੀ ਮੌਤ ਜਿਉਂਦੇ ਸੀਸ ਨੂੰ ਝੁਕਾਣਾ ਜੋ, ਝੁੱਕ ਜਾਣਾ ਹੁੰਦਾ ਜਿਉਣਾ ਵਿੱਚ ਡੂੰਘੀ ਖੱਡ ਦੇ, ਮੌਤ ਵੇਖ ਕੇ ਨੀ ਸਿੰਘ ਧਰਮ ਨੂੰ ਛੱਡ ਦੇ।
ਮੈਨੂੰ ਦੱਸ ਕੀ ਹੈ ਸਿੰਘਾਂ ਕੋਲੋਂ ਲੈਣਾ ਤੂੰ, ਮੂਰੇ ਮੌਤ ਦੇ ਨਾ ਇਹਨਾਂ ਨਹੀਂ ਰਹਿਣਾ ਤੂੰ। ਵਾਂਗੂ ਰੇਤ ਦੇ ਹੈ ਢੇਰ ਵਾਂਗੂ ਢਹਿਣਾ ਤੂੰ, ਅੱਗ ਬਲਦੀ ਚ ਜਾ ਕੇ ਹੈ ਤੂੰ ਕਾਹਤੋਂ ਖੜਿਆ। ਕਹਿ ਦੇ ਹਿੰਦੂਆਂ ਮੈਂ ਤੇਰਾ ਕੀ ਐ ਜਾਂਦਾ ਅੜਿਆ।
ਸੱਚਾ ਪਾਤਸ਼ਾਹ ਗੈ ਜਿਉਣਾ ਜੋ ਸਿਖਾ ਗਿਆ, ਸ਼ੇਰ ਗਿੱਦੜਾਂ ਤੋਂ ਸਾਨੂੰ ਹੈ ਬਣਾ ਗਿਆ। ਉੱਚੇ ਜ਼ੁਲਮਾਂ ਦੇ ਪਰਬਤ ਢਾਹ ਗਿਆ, ਸਦਾ ਅਣਖੀ ਗੁਲਾਮੀ ਵਾਲੇ ਰਸੇ ਵੱਢ ਦੇ, ਮੌਤ ਵੇਖ ਕੇ ਨੀ ਸਿੰਘ ਧਰਮ ਨੂੰ ਛੱਡ ਦੇ।
ਕੀਤੀ ਪਹੁੰਚ ਪੁੱਤ ਰਾਜ ਦਰਬਾਰੇ ਮੈਂ, ਸਹਿ ਕੇ ਦੁੱਖੜੇ ਹੈ ਸਰੇ ਉੱਤੇ ਭਾਰੇ ਮੈਂ। ਮਾਂ ਵੈਦਵਾ ਕੱਢਾਂ ਤੇਰੇ ਹਾੜੇ ਮੈਂ, ਕਾਹਤੋਂ ਛੱਡਦਾ ਨੀ ਰਾਹ ਮੌਤ ਵਾਲਾ ਫੜਿਆ। ਕਹਿ ਦੇ ਹਿੰਦੂਆਂ ਮੈਂ ਤੇਰਾ ਕੀ ਐ ਜਾਂਦਾ ਅੜਿਆ।
ਸਿੱਖੀ ਸਿੱਖ ਦਾ ਗੇ ਨਾਤਾ ਰੂਹ ਦੇ ਦਾ, ਜ਼ਮੀਰ ਮਰੀ ਤੋਂ ਜੀਵਨ ਹੁੰਦਾ ਖੇਦਾ। ਸੈਰ ਰੱਖਣਾ ਸਰਾਣਾ ਜਿੱਦਾਂ ਸੇਦਾ, ਮਨਦੀਪ ਸੂਰਮੇ ਗੀਆਂ ਅਣਖਾਂ ਦੇ ਝੰਡੇ ਗੱਡ ਦੇ।
ਮੌਤ ਵੇਖ ਕੇ ਨੀ ਸਿੰਘ ਧਰਮ ਨੂੰ ਛੱਡ ਦੇ, ਮੌਤ ਵੇਖ ਕੇ ਨੀ ਸਿੰਘ ਧਰਮ ਨੂੰ ਛੱਡ ਦੇ।